ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮਾ ਮਾਰੀ ਕਰਮੋ ਭਾਗ ਬਾਰ੍ਹਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਜੱਸਾ ਆਪਣੀ ਬੇਬੇ ਦੀ ਗੱਲ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਵੀਰੂ ਨੂੰ ਜੱਫੀ ਪਾ ਲੈਂਦਾ ਹੈ ਤੇ ਆਖਣ ਲੱਗਦਾ ਹੈ, ਜਾ ਵੀਰੂ, ਜਲਦੀ ਜਾ, ਬੇਬੇ ਨੇ ਤਾਂ ਮੇਰੇ ਮੂੰਹ ਦੀ ਗੱਲ ਕਹਿ ਦਿੱਤੀ। ਜੱਸਾ ਖੁਸ਼ੀ ਨਾਲ ਵੀਰੂ ਨੂੰ ਆਖਦਾ ਹੈ। ਵੀਰੂ ਵੀ ਜੱਸੇ ਨੂੰ ਖੁਸ਼ ਹੁੰਦਾ ਵੇਖ ਕੇ ਹੱਸਣ ਲੱਗਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਵੀਰੂ ਜੱਸੇ ਦਾ ਸੁਨੇਹਾ ਲੈ ਕੇ ਉੱਥੋਂ ਹੀ ਸ਼ਹਿਰ ਨੂੰ ਨਿਕਲ ਜਾਂਦਾ ਹੈ। ਸਵੇਰ ਦਾ ਸਮਾਂ ਹੁੰਦਾ ਹੈ, ਹਾਲੀ ਫਾਲੀ ਖੇਤਾਂ ਵੱਲ ਨੂੰ ਜਾਂਦੇ ਨਜ਼ਰ ਆਉਂਦੇ ਨੇ ਤੇ ਬਹੁਤੇ ਵੀਰੂ ਨੂੰ ਵੇਖ ਕੇ ਉਹਦੇ ਨਾਲ ਮਖੌਲਾਂ ਵੀ ਕਰਦੇ ਨੇ। ਵੀਰੂ, ਸੇਠ ਨੂੰ ਕਿਹਾ ਕਰ ਕਿ ਸੌਦਾ ਸਹੀ ਭਾਅ ਲਾਇਆ ਕਰੋ, ਐਵੇਂ ਚੀਜ਼ਾਂ ਦਾ ਭਾਅ ਅਸਮਾਨੀ ਚੁੱਕਿਆ ਹੋਇਆ। ਸਾਨੂੰ ਤਾਂ ਲੱਗਦਾ ਹੈ ਤੂੰ ਵੀ ਸੇਠ ਦਾ ਪਿਓ ਬਣ ਗਿਆ। ਵੀਰੂ ਸਭ ਦੀਆਂ ਗੱਲਾਂ ਸੁਣ-ਸੁਣ ਕੇ ਹੱਸਦਾ ਰਹਿੰਦਾ ਹੈ ਤੇ ਆਪ ਵੀ ਉਹਨਾਂ ਨੂੰ ਮਖੌਲਾਂ ਕਰਦਾ ਹੈ। ਗੱਲਾਂ ਕਰਦਾ-ਕਰਦਾ ਉਹ ਪਿੰਡ ਦੀ ਹੱਦ ਲੰਘ ਆਉਂਦਾ ਹੈ। ਹੁਣ ਸੂਰਜ ਦੀ ਨਿੱਘੀ ਜਿਹੀ ਚਕੋਰ ਉਹਦੀ ਪਿੱਠ 'ਤੇ ਪੈਂਦੀ ਹੈ ਤੇ ਉਹਦੇ ਖੱਚਰ 'ਤੇ ਰੇਹੜੀ ਦਾ ਪਰਛਾਵਾਂ ਕੱਚੇ ਪਹੇ 'ਤੇ ਪੈਂਦਾ ਨਜ਼ਰ ਆਉਂਦਾ ਹੈ। ਖੱਚਰ ਦੇ ਸਿਰ 'ਤੇ ਲਗਾਏ ਬਣਾਉਟੀ ਫੁੱਲ ਭਾਵੇਂ ਮਹਿਕ ਨਹੀਂ ਛੱਡ ਰਹੇ ਸੀ, ਪਰ ਉਹਨਾਂ ਦਾ ਪਰਛਾਵਾਂ ਏਦਾਂ ਲੱਗ ਰਿਹਾ ਸੀ ਜਿਵੇਂ ਖੱਚਰ ਦੇ ਸਿਰ 'ਤੇ ਕੋਈ ਬਹੁਮੁੱਲਾ ਤਾਜ ਰੱਖਿਆ ਹੋਵੇ ਤੇ ਉਸ ਦੇ ਗਲ ਵਿੱਚ ਪਾਏ ਘੁੰਗਰੂਆਂ ਦਾ ਹਾਰ ਏਦਾਂ ਆਵਾਜ਼ ਕੱਢ ਰਿਹਾ ਸੀ ਕਿ ਸੁਣਨ ਵਾਲਾ ਉਹਦੇ ਨਾਲ-ਨਾਲ ਆਪਣੇ ਸੁਰ ਸੁਣਾਉਣ ਲੱਗ ਜਾਵੇ। ਠੰਢ ਦਾ ਮੌਸਮ ਹੁਣ ਜਾਣ ਹੀ ਵਾਲਾ ਸੀ ਤੇ ਲੋਕੀਂ ਹੁਣ ਆਪਣੀ ਸਿਆਲ ਦੀ ਚੜ੍ਹੀ ਸੁਸਤੀ ਨੂੰ ਉਤਾਰਨ ਲਈ ਧੁੱਪ ਵਿੱਚ ਖੜ੍ਹ ਕੇ ਅੰਗੜਾਈਆਂ ਮਾਰ ਰਹੇ ਸਨ। ਵੀਰੂ ਵੀ ਉਹਨਾਂ ਨੂੰ ਵੇਖ ਕੇ ਪੂਰਾ ਚੁਸਤ ਹੁੰਦਾ ਦਿਖਾਈ ਦੇ ਰਿਹਾ ਸੀ ਤੇ ਗੀਤ ਗਾ ਰਿਹਾ ਸੀ। ਹੁਣ ਉਹ ਪਿੰਡ ਤੋਂ ਬਹੁਤ ਅੱਗੇ ਲੰਘ ਆਇਆ ਸੀ ਤੇ ਕਰਮੋਂ ਦੇ ਪਿੰਡ ਲਾਗੇ ਪਹੁੰਚ ਗਿਆ ਸੀ। ਜਿਵੇਂ-ਜਿਵੇਂ ਉਹ ਅੱਗੇ ਜਾ ਰਿਹਾ ਸੀ, ਉਸ ਦਾ ਖੱਚਰ ਹੌਲੀ ਹੋ ਰਿਹਾ ਸੀ। ਅੱਗੇ ਜਾਂਦੇ ਰਾਹ ਵਿੱਚ ਕੁਝ ਲੋਕ ਖੜ੍ਹੇ ਦਿਖਾਈ ਦਿੰਦੇ ਨੇ ਜੋ ਵੀਰੂ ਨੂੰ ਰੁਕਣ ਦਾ ਇਸ਼ਾਰਾ ਕਰ ਰਹੇ ਸੀ। ਜਿਵੇਂ ਹੀ ਵੀਰੂ ਉਹਨਾਂ ਕੋਲ ਗਿਆ, ਉਸਨੇ ਖੱਚਰ ਰੇਹੜੀ ਖੜ੍ਹਾ ਲਈ ਤੇ ਉਹਨਾਂ ਨੂੰ ਨਾਲ ਬਿਠਾ ਲਿਆ। ਰੇਹੜੇ ਉੱਤੇ ਹਾਸਿਆਂ ਨਾਲ ਭਰਿਆ ਮਾਹੌਲ ਹੁਣ ਸ਼ਾਂਤ ਜਿਹਾ ਹੋ ਗਿਆ ਸੀ। ਇੰਨੇ ਨੂੰ ਅੱਗੇ ਪਿੰਡ ਦੀ ਜੂਹ ਦਿਖਾਈ ਦੇਣ ਲੱਗੀ, ਜੋ ਕਿ ਕਰਮੋਂ ਦੇ ਪਿੰਡ ਦੀ ਸੀ। ਆ ਗਿਆ ਭਗਵਾਨੇ ਲੱਗਦਾ ਪਿੰਡ ਰਾਮੇ ਦਾ, ਰੇਹੜੇ ਵਿੱਚ ਬੈਠੇ ਇੱਕ ਅੱਧਖੜ ਉਮਰ ਦੇ ਵਿਅਕਤੀ ਨੇ ਕਿਹਾ। ਰਾਮ ਦਾ ਨਾਂ ਸੁਣ ਕੇ ਵੀਰੂ ਦੇ ਕੰਨ ਖੜ੍ਹੇ ਹੋ ਗਏ। ਉਸਨੇ ਇੱਕਦਮ ਪਿੱਛੇ ਮੁੜ ਕੇ ਦੇਖਿਆ ਤਾਂ ਪਿੱਛੇ ਬੈਠੀਆਂ ਜਨਾਨੀਆਂ ਦੇ ਅੱਖੀਂ ਹੰਝੂ ਵਹਿ ਰਹੇ ਸੀ। ਵੀਰੂ ਨੂੰ ਹੁਣ ਜਾਪਣ ਲੱਗਾ ਸੀ ਕਿ ਕੋਈ ਲੱਗਦਾ ਇਸ ਦੁਨੀਆਂ ਤੋਂ ਆਪਣੀ ਜ਼ਿੰਦਗੀ ਭੋਗ ਕੇ ਚਲਿਆ ਗਿਆ ਹੈ। ਉਸਨੇ ਰੇਹੜੇ ਨੂੰ ਇੱਕਦਮ ਰੋਕਿਆ ਤੇ ਪਿੱਛੇ ਮੂੰਹ ਮੋੜ ਕੇ ਉਸ ਅੱਧਖੜ ਉਮਰ ਦੇ ਵਿਅਕਤੀ ਤੋਂ ਪੁੱਛਿਆ ਕਿ ਤੁਸੀਂ ਕਿਹੜੇ ਘਰੇ ਜਾਣਾ ਜੀ? ਤਾਂ ਉਸ ਵਿਅਕਤੀ ਨੇ ਕਿਹਾ।
ਘਰ ਤਾਂ ਪੁੱਤ ਕਿਹੜਾ ਰਹਿ ਗਿਆ ਹੁਣ। ਸਾਡਾ ਪ੍ਰਾਹੁਣਾ ਸੀ ਰਾਮ ਤੇ ਇੱਕ ਮੇਰੀ ਭੈਣ ਤਾਂ ਵਿਆਹ ਤੋਂ ਕੁਝ ਸਮਾਂ ਬਾਅਦ ਧੀ ਨੂੰ ਜਨਮ ਦੇ ਕੇ ਇਸ ਦੁਨੀਆਂ ਨੂੰ ਅਲਵਿਦਾ ਕਹਿ ਗਈ ਸੀ ਤੇ ਹੁਣ ਜਦੋਂ ਵਿਆਹੁਣ ਵਾਲੀ ਹੋਈ ਤਾਂ ਵਿਚਾਰਾ ਉਹ ਦੁਨੀਆਂ ਨੂੰ ਅਲਵਿਦਾ ਆਖ ਗਿਆ। ਸਾਨੂੰ ਵੀ ਉਹਦੀ ਮੌਤ ਤੋਂ ਦੋ ਦਿਨਾਂ ਬਾਅਦ ਪਤਾ ਲੱਗਾ। ਅੱਜ ਫਿਰ ਉਸਦਾ ਭੋਗ ਹੈ ਤੇ ਉਸਦੇ ਭੋਗ 'ਤੇ ਜਾ ਰਹੇ ਹਾਂ, ਉਸ ਵਿਅਕਤੀ ਨੇ ਕਿਹਾ। ਸੁਣ ਕੇ ਬਹੁਤ ਬੁਰਾ ਲੱਗਿਆ ਜੀ। ਚਲੋ ਜਿਵੇਂ ਉਸਦੇ ਕਰਮ ਲਿਖੇ ਸੀ, ਉਹ ਆਪਣੇ ਕਰਮਾਂ ਅਨੁਸਾਰ ਆਪਣੀ ਜ਼ਿੰਦਗੀ ਭੋਗ ਗਿਆ। ਹੁਣ ਤਾਂ ਤੁਸੀਂ ਅੱਗੇ ਦੇਖਣਾ ਚਾਹੀਦਾ ਹੈ ਕਿ ਉਸ ਲੜਕੀ ਦਾ ਵਿਆਹ ਚੰਗੇ ਘਰ ਹੋ ਜਾਵੇ, ਵੀਰੂ ਨੇ ਕਿਹਾ। ਤੁਸੀਂ ਕਿਹੜੇ ਪਾਸੇ ਨੂੰ ਜਾ ਰਹੇ ਹੋ ਪੁੱਤ? ਉਸ ਵਿਅਕਤੀ ਨੇ ਪੁੱਛਿਆ। ਮੈਂ ਵੀ ਜਾਣਾ ਤਾਂ ਰਾਮ ਦੇ ਘਰੇ ਸੀ, ਮੈਂ ਕਿਸੇ ਕੰਮ ਬਾਬਤ ਆਇਆ ਸੀ, ਪਰ ਸ਼ਾਇਦ ਮੈਂ ਆਉਣ ਵਿੱਚ ਦੇਰੀ ਕਰ ਦਿੱਤੀ। ਹੁਣ ਤਾਂ ਸਾਰੀ ਗੱਲ ਤੁਹਾਡੇ 'ਤੇ ਆ ਕੇ ਰੁਕੀ ਹੈ, ਵੀਰੂ ਨੇ ਕਿਹਾ। ਕੀ ਗੱਲ ਕਹਿ ਰਹੇ ਹੋ ਭਾਈ ਸਾਹਿਬ, ਕੋਈ ਲੈਣ ਦੇਣ ਰਹਿੰਦਾ ਸੀ ਰਾਮ ਵੱਲ ਤੁਹਾਡਾ? ਸਾਨੂੰ ਤਾਂ ਪਤਾ ਨਹੀਂ ਪੁੱਤ, ਪਰ ਜੇ ਕੁਝ ਰਹਿੰਦਾ ਤਾਂ ਸਾਨੂੰ ਦੱਸ ਦੇਵੀਂ, ਅਸੀਂ ਤੇਰੀ ਭਰਪਾਈ ਕਰ ਦੇਵਾਂਗੇ। ਪਰ ਮੇਰੀ ਭਾਣਜੀ ਨੂੰ ਇਸ ਗੱਲ ਬਾਰੇ ਨਾ ਕਹਿਣਾ, ਵਿਚਾਰੀ ਨੇ ਸਾਰੀ ਉਮਰ ਹੀ ਦੁੱਖ ਦੇਖੇ ਨੇ, ਉਸ ਵਿਅਕਤੀ ਨੇ ਵੀਰੂ ਨੂੰ ਕਿਹਾ। ਗੱਲ ਖ਼ਤਮ ਹੀ ਹੋਣ ਵਾਲੀ ਸੀ ਕਿ ਇੰਨੇ ਨੂੰ ਉਸ ਵਿਅਕਤੀ ਨੇ ਰਾਹ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਬੱਸ ਇੱਧਰ ਨੂੰ ਖੱਚਰ ਕਰ ਲਵੋ, ਰਾਮ ਦਾ ਘਰ ਨਾਲ ਹੀ ਲੱਗਦਾ ਹੈ ਇਸੇ ਗਲੀ 'ਚ। ਵੀਰੂ ਨੇ ਬਿਨਾਂ ਕੁਝ ਬੋਲੇ ਖੱਚਰ ਨੂੰ ਉਸ ਰਾਹ ਵੱਲ ਕੀਤਾ ਤੇ ਥੋੜ੍ਹਾ ਅੱਗੇ ਜਾ ਕੇ ਰਾਮ ਦੇ ਘਰ ਕੋਲ ਰੋਕ ਲਿਆ। ਘਰ ਅੰਦਰੋਂ ਰੋਣ ਦੀ ਆਵਾਜ਼ ਆ ਰਹੀ ਸੀ ਕਿ ਇੰਨੇ ਨੂੰ ਰੇਹੜੇ ਪਿੱਛੇ ਬੈਠੀਆਂ ਔਰਤਾਂ ਵੀ ਰੋਣ ਲੱਗ ਪਈਆਂ ਤੇ ਹੇਠਾਂ ਉਤਰ ਕੇ ਘਰ ਵੱਲ ਨੂੰ ਜਾਣ ਲੱਗ ਪਈਆਂ। ਜਿਹੜੇ ਘਰ ਕੋਲ ਲੋਕ ਚੁਪਕਿਆਂ ਹੀ ਲੰਘ ਜਾਂਦੇ ਸੀ ਤੇ ਕਿਸੇ ਦੀ ਸਾਰ ਨਹੀਂ ਪੁੱਛਦੇ ਸੀ, ਅੱਜ ਉਹੀ ਘਰ ਲੋਕਾਂ ਦਾ ਇਕੱਠ ਹੋਇਆ ਸੀ ਤੇ ਸਾਰੇ ਰਾਮ ਦੀ ਵਡਿਆਈ ਕਰਨ 'ਤੇ ਲੱਗੇ ਸੀ। ਹਰ ਕੋਈ ਕਹਿ ਰਿਹਾ ਸੀ ਕਿ ਰਾਮ ਬਹੁਤ ਨੇਕ ਇਨਸਾਨ ਸੀ, ਪਰ ਇਹ ਸਾਰੀ ਝੂਠੀ ਹਮਦਰਦੀ ਸੀ। ਇਹ ਉਦੋਂ ਤੱਕ ਹੀ ਸੀਮਤ ਹੈ ਜਦੋਂ ਤੱਕ ਰਾਮ ਦਾ ਸਿਵਾ ਨਾ ਫੂਕਿਆ ਜਾਵੇ। ਉਹਦੇ ਤੋਂ ਬਾਅਦ ਸਭ ਆਪੋ ਆਪਣੇ ਘਰੇ ਚਲੇ ਜਾਣਗੇ ਤੇ ਕਰਮੋ ਦੇ ਵਿਹੜੇ ਵਿੱਚ ਸਿਰਫ਼ ਇੱਕ ਹੀ ਇਨਸਾਨ ਰਹਿ ਜਾਵੇਗਾ ਜੋ ਉਸਦੀ ਮਾਂ ਵਾਂਗ ਉਸਦਾ ਸਾਥ ਨਿਭਾ ਰਹੀ ਹੈ। ਸਭ ਨੂੰ ਰਾਮ ਹੁਣ ਭਗਤ ਤੇ ਪਿਆਰਾ ਲੱਗ ਰਿਹਾ ਸੀ, ਪਰ ਜਦੋਂ ਉਹ ਆਪਣੀ ਜ਼ਿੰਦਗੀ ਵਿੱਚ ਇਕੱਲਾ ਸੀ ਉਦੋਂ ਉਸਨੂੰ ਉਸਦੀ ਧੀ ਤੇ ਤਾਰੋ ਬੇਬੇ ਬਿਨਾਂ ਕੋਈ ਨਹੀਂ ਵੇਖਦਾ ਸੀ। ਉਸਦੇ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਖ਼ੁਆਬ ਸੀ। ਉਹ ਵੀ ਆਪਣੀ ਧੀ ਨੂੰ ਇੱਕ ਚੰਗੇ ਪਿਓ ਵਾਂਗ ਪਿਆਰ ਕਰਦਾ ਸੀ ਤੇ ਉਸਦੇ ਦਿਲ ਅੰਦਰ ਸੱਧਰਾਂ ਸੀ ਕਿ ਉਹ ਆਪਣੀ ਧੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰੇ, ਪਰ ਜ਼ਿੰਦਗੀ ਦੀ ਬਾਜ਼ੀ ਉਹ ਥੋੜ੍ਹਾ ਸਮਾਂ ਪਹਿਲਾਂ ਹੀ ਹਾਰ ਗਿਆ। ਜਦੋਂ ਵੀਰੂ ਥੋੜ੍ਹਾ ਅੱਗੇ ਹੋਇਆ ਤਾਂ ਉਸਨੂੰ ਇੱਕ ਕੱਚੀ ਕਲੀ ਵਾਂਗ ਇੱਕ ਮੁਟਿਆਰ ਮੁਰਝਾਈ ਜਿਹੀ ਸੁਆਣੀਆਂ ਵਿਚਕਾਰ ਅੱਖਾਂ ਭਰੀ ਬੈਠੀ ਦਿਸੀ। ਵੀਰੂ ਆਲੇ-ਦੁਆਲੇ ਲੋਕਾਂ ਨੂੰ ਵੇਖਦਾ ਹੋਇਆ ਸੋਚ ਰਿਹਾ ਸੀ ਕਿ ਕਿਉਂ ਨਾ ਇੱਕ ਵਾਰ ਉਸ ਬੰਦੇ ਨਾਲ ਗੱਲ ਕੀਤੀ ਜਾਵੇ ਜੋ ਉਸ ਨਾਲ ਗੱਡੇ ਉੱਤੇ ਆਇਆ ਸੀ। ਫਿਰ ਵੀਰੂ ਦੀ ਨਜ਼ਰ ਉਸ ਬੰਦੇ 'ਤੇ ਪਈ। ਉਹ ਬੰਦਾ ਕਰਮੋ ਕੋਲ ਜਾ ਕੇ ਬੈਠਾ, ਕਰਮੋ ਦੇ ਸਿਰ 'ਤੇ ਹੱਥ ਰੱਖਦਾ ਹੋਇਆ ਬੈਠ ਗਿਆ ਤੇ ਕਰਮੋ ਦੀਆਂ ਹੰਝੂਆਂ ਨਾਲ ਭਰੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ।
ਲੱਗ ਰਿਹਾ ਸੀ ਕਿ ਉਹ ਬੰਦਾ ਕਰਮੋ ਨੂੰ ਕੁਝ ਸਮਝਾ ਰਿਹਾ ਹੋਵੇ। ਕਰਮੋ ਆਪਣੀਆਂ ਅੱਖਾਂ ਸਾਫ਼ ਕਰਦੀ ਹੋਈ ਇੱਕਦਮ ਵੀਰੂ ਵੱਲ ਵੇਖਣ ਲੱਗਦੀ ਹੈ ਤੇ ਵੀਰੂ ਵੀ ਭਰੇ ਜਿਹੇ ਮਨ ਨਾਲ ਵੇਖ ਰਿਹਾ ਹੁੰਦਾ ਹੈ, ਜਿਵੇਂ ਉਹ ਕਰਮੋ ਨਾਲ ਦੁੱਖ-ਸੁੱਖ ਸਾਂਝਾ ਕਰਨਾ ਚਾਹੁੰਦਾ ਹੋਵੇ। ਐਨੇ ਨੂੰ ਉਹ ਬੰਦੇ ਦੀ ਨਜ਼ਰ ਵੀ ਵੀਰੂ ਵੱਲ ਪੈਂਦੀ ਹੈ ਤੇ ਉਹ ਬੰਦਾ ਉਸਨੂੰ ਬੈਠਣ ਦਾ ਇਸ਼ਾਰਾ ਕਰਦਾ ਹੈ। ਵੀਰੂ ਉਸਦਾ ਇਸ਼ਾਰਾ ਵੇਖ ਉਸ ਵਿਅਕਤੀ ਕੋਲ ਚਲਾ ਜਾਂਦਾ ਹੈ ਅਤੇ ਕਰਮੋ ਦੇ ਸਿਰ 'ਤੇ ਹੱਥ ਰੱਖ ਕੇ ਬੈਠ ਜਾਂਦਾ ਹੈ। ਦੇਖ ਪੁੱਤ ਕਰਮੋ, ਮੈਨੂੰ ਨਹੀਂ ਪਤਾ ਇਹ ਤੇਰੇ ਨਾਲ ਗੱਲ ਕਰਨ ਦਾ ਸਹੀ ਸਮਾਂ ਹੈ ਜਾਂ ਨਹੀਂ। ਜਦੋਂ ਦੀ ਤੇਰੀ ਮਾਂ ਇਸ ਦੁਨੀਆਂ ਤੋਂ ਗਈ ਹੈ, ਮੈਂ ਤਾਂ ਉਦੋਂ ਤੋਂ ਹੀ ਇਸ ਘਰ ਆਉਣਾ ਛੱਡ ਦਿੱਤਾ ਸੀ। ਮੇਰਾ ਦਿਲ ਹੀ ਨਹੀਂ ਕਰਦਾ ਸੀ ਇਸ ਪਿੰਡ ਵੱਲ ਨੂੰ ਆਉਣ ਨੂੰ। ਤੇਰੇ ਨਾਨਾ-ਨਾਨੀ ਨੇ ਤਾਂ ਬਹੁਤ ਜ਼ੋਰ ਲਾਇਆ ਸੀ ਕਿ ਤੂੰ ਕਰਮੋ ਨੂੰ ਤਾਂ ਲੈ ਆਉਂਦਾ। ਉਦੋਂ ਤੂੰ ਬਹੁਤ ਨਿੱਕੀ ਸੀ। ਮੈਨੂੰ ਲੱਗਦਾ ਸੀ ਮਾਂ ਦਾ ਸੁੱਖ ਤੈਨੂੰ ਨਹੀਂ ਮਿਲਿਆ, ਘੱਟੋ-ਘੱਟ ਪਿਓ ਦਾ ਸੁੱਖ ਤਾਂ ਤੈਨੂੰ ਮਿਲੇ। ਬਸ ਉਦੋਂ ਤੈਨੂੰ ਤੇਰੇ ਪਿਓ ਕੋਲ ਛੱਡ ਕੇ ਮੁੜ ਕਦੇ ਤੇਰੇ ਕੋਲ ਨਾ ਆਇਆ। ਰਾਮ ਵੀ ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਸੀ। ਉਹਨੂੰ ਵੀ ਅਸੀਂ ਬਹੁਤ ਕਿਹਾ ਸੀ ਕਿ ਕਰਮੋ ਬਹੁਤ ਛੋਟੀ ਆ, ਤੂੰ ਹੋਰ ਵਿਆਹ ਕਰਵਾ ਲਾ, ਪਰ ਉਸ ਰੱਬ ਦੇ ਬੰਦੇ ਨੇ ਕਦੇ ਹਾਮੀ ਨਾ ਭਰੀ ਤੇ ਸਾਡਾ ਵੀ ਇੱਥੇ ਆਉਣਾ-ਜਾਣਾ ਬੰਦ ਹੋ ਗਿਆ। ਰਾਮ ਨੇ ਵੀ ਆਪਣੀ ਸਾਰੀ ਰਹਿੰਦੀ ਜ਼ਿੰਦਗੀ ਤੇਰੇ ਨਾਲ ਹੀ ਕੱਢ ਦਿੱਤੀ, ਪਰ ਉਹ ਵੀ ਹੁਣ ਆਪਣੀ ਜ਼ਿੰਦਗੀ ਲੰਘਾ ਕੇ ਇਸ ਦੁਨੀਆਂ ਤੋਂ ਵਿਦਾ ਹੋ ਗਿਆ ਤੇ ਮੈਨੂੰ ਲੱਗਦਾ ਤੈਨੂੰ ਵੀ ਸਾਡੇ ਨਾਲ ਤੇਰੇ ਨਾਨਕੇ ਘਰ ਜਾਣਾ ਚਾਹੀਦਾ ਹੈ, ਕਰਮੋ ਦੇ ਮਾਮੇ ਨੇ ਕਰਮੋ ਨੂੰ ਕਿਹਾ। ਕਰਮੋ ਆਪਣੇ ਮਾਮੇ ਦੀਆਂ ਗੱਲਾਂ ਸੁਣ ਰਹੀ ਸੀ, ਪਰ ਲੱਗ ਰਿਹਾ ਸੀ ਕਿ ਉਹ ਬੇਸੁੱਧ ਜਿਹੀ ਹੋ ਗਈ ਆ। ਥੋੜ੍ਹੇ ਸਮੇਂ ਬਾਅਦ ਉਹਦਾ ਮਾਮਾ ਵੀ ਚੁੱਪ ਕਰਕੇ ਉਹਦੇ ਕੋਲ ਬੈਠ ਗਿਆ। ਵੀਰੂ ਕੋਲ ਬੈਠਾ ਸੋਚ ਰਿਹਾ ਸੀ ਕਿ ਉਹ ਜੱਸੇ ਤੇ ਕਰਮੋ ਬਾਰੇ ਗੱਲ ਸ਼ੁਰੂ ਕਰੇ। ਇੰਨੇ ਨੂੰ ਤਾਰੋ ਬੇਬੇ ਉਹਨਾਂ ਕੋਲ ਆਣ ਬੈਠਦੀ ਹੈ। ਤਾਰੋ ਉਸਦੇ ਮਾਮੇ ਨੂੰ ਆਖਦੀ ਹੈ ਕਿ ਉਹ ਤਾਰੋ ਦੀ ਬਿਲਕੁਲ ਵੀ ਫਿਕਰ ਨਾ ਕਰਨ, ਕਿਉਂਕਿ ਉਸਨੇ ਕਰਮੋ ਲਈ ਸਭ ਕੁਝ ਸੋਚ ਰੱਖਿਆ ਹੈ ਤੇ ਰਾਮ ਵੀ ਚਾਹੁੰਦਾ ਸੀ ਕਿ ਕਰਮੋ ਇੱਥੇ ਹੀ ਰਹੇ। ਮੈਂ ਕਹਿੰਦੀ ਸੀ ਕਿ ਜੋ ਹੋਣਾ ਉਹ ਹੋ ਗਿਆ। ਕਰਮੋ ਹੁਣ ਤੱਕ ਮੇਰੇ ਹੱਥਾਂ ਵਿੱਚ ਹੀ ਖੇਡੀ ਆ ਤੇ ਮੈਂ ਚਾਹੁੰਦੀ ਆਂ ਕਿ ਹੁਣ ਅੱਗੇ ਦੀ ਜ਼ਿੰਮੇਵਾਰੀ ਵੀ ਮੇਰੀ ਹੀ ਹੋਵੇ। ਮੈਂ ਰਾਮ ਦੀ ਸਲਾਹ ਨਾਲ ਹੀ ਕਰਮੋ ਦਾ ਰਿਸ਼ਤਾ ਪੱਕਾ ਕੀਤਾ ਹੋਇਆ ਹੈ ਨਾਲ ਦੇ ਪਿੰਡ। ਮੁੰਡਾ ਵਧੀਆ ਘਰੋਂ ਹੈ, ਤਾਰੋ ਨੇ ਉਸਦੇ ਮਾਮੇ ਨੂੰ ਕਿਹਾ। ਬੇਬੇ ਜੀ, ਨਾਲ ਦੇ ਪਿੰਡ ਤੋਂ ਹੀ ਆਂ ਮੈਂ। ਕਿਹਨਾਂ ਦੇ ਮੁੰਡੇ ਦੀ ਗੱਲ ਕਰਦੇ ਓ ਤੁਸੀਂ? ਕਿਧਰੇ ਭਲਾ ਜੱਸੇ ਦੀ ਗੱਲ ਤਾਂ ਨਹੀਂ ਕਰਦੇ? ਇੱਕ ਸਾਡੇ ਪਿੰਡ ਦਾ ਮੁੰਡਾ ਸੁਣਿਆ ਮੈਂ ਕਿ ਏਸ ਪਿੰਡ ਮੰਗਿਆ ਹੈ। ਵੀਰੂ ਨੇ ਝੱਟ ਹੀ ਜੱਸੇ ਦੀ ਗੱਲ ਤੋਰ ਦਿੱਤੀ। ਕਰਮੋ ਨੇ ਜਿਵੇਂ ਹੀ ਜੱਸੇ ਦਾ ਨਾਂ ਸੁਣਿਆ, ਉਹ ਆਪਣੇ ਮਾਮੇ ਦੇ ਗਲ ਲੱਗ ਕੇ ਰੋਣ ਲੱਗ ਪਈ। ਰਾਮ ਦੀ ਮੌਤ ਨੇ ਕਰਮੋ ਨੂੰ ਹੁਣ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ। ਆਪਣੇ ਪਿਓ ਦੀ ਮੌਤ 'ਤੇ ਕਮਲੀ ਹੋ ਕੇ ਬੈਠੀ ਕਰਮੋ।
ਵੀਰੂ ਤੋਂ ਵੇਖੀ ਨਹੀਂ ਗਈ ਤੇ ਕਰਮੋ ਤੋਂ ਇੱਕ ਪਾਸੇ ਹੋ ਕੇ ਤਾਰੋ ਬੇਬੇ ਨਾਲ ਗੱਲੀਂ ਲੱਗ ਗਿਆ ਤੇ ਉਸਨੇ ਦੱਸਿਆ ਕਿ ਉਹ ਤਾਂ ਸ਼ਹਿਰ ਵੱਲ ਨੂੰ ਸੌਦਾ ਲੈਣ ਜਾਂਦਾ ਸੀ ਤੇ ਰਾਹ ਵਿੱਚ ਕਰਮੋ ਦੇ ਮਾਮਾ ਜੀ ਮਿਲ ਗਏ, ਏਦਾਂ ਮੈਂ ਤੁਹਾਡੇ ਘਰ ਆ ਗਿਆ। ਜੱਸਾ ਤਾਂ ਬਹੁਤ ਖੁਸ਼ ਸੀ ਕਿ ਮੈਂ ਤੁਹਾਡੇ ਉਹਨਾਂ ਦੀ ਸੁੱਖ-ਸਾਂਦ ਦੱਸ ਕੇ ਤੇ ਤੁਹਾਡਾ ਸੁਨੇਹਾ ਉਹਨਾਂ ਦੇ ਘਰ ਲਵਾਵਾਂਗਾ, ਪਰ ਇੱਥੇ ਤਾਂ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵੀਰੂ ਨੇ ਭਰੇ ਮਨ ਨਾਲ ਕਿਹਾ। ਜਦੋਂ ਕਰਮੋ ਦੀ ਮਾਂ ਰੱਬ ਨੂੰ ਪਿਆਰੀ ਹੋ ਗਈ ਸੀ ਤਾਂ ਕਰਮੋ ਨਿੱਕੀ ਜਿਹੀ ਸੀ। ਉਦੋਂ ਤੋਂ ਮੈਂ ਹੀ ਕਰਮੋ ਨੂੰ ਉਸਦੀ ਮਾਂ ਬਣ ਕੇ ਪਾਲਿਆ ਤੇ ਰਾਮ ਤਾਂ ਉਦੋਂ ਹੀ ਮੰਜੇ 'ਚ ਪੈ ਗਿਆ ਸੀ। ਪਤਾ ਨਹੀਂ ਚੰਦਰਾ ਉਹਦਾ ਹਉਕਾ ਆਪਣੇ ਦਿਲ 'ਤੇ ਲਾ ਗਿਆ, ਪਰ ਹੁਣ ਜਦੋਂ ਉਹ ਮੁਟਿਆਰ ਹੋ ਗਈ ਸੀ ਤਾਂ ਸਾਨੂੰ ਇਹੀ ਫਿਕਰ ਸੀ ਕਿ ਕਰਮੋ ਦਾ ਮੁਕਲਾਵਾ ਕਿਧਰੇ ਵਧੀਆ ਘਰ ਹੋ ਜਾਵੇ ਤੇ ਉਹ ਰੱਬ ਦੀ ਕਿਰਪਾ ਨਾਲ ਹੋ ਵੀ ਜਾਵੇਗਾ। ਜਦੋਂ ਦਾ ਜੱਸੇ ਨੂੰ ਰਾਮ ਨੇ ਵੇਖਿਆ ਸੀ ਤਾਂ ਲੱਗਦਾ ਸੀ ਜਿਵੇਂ ਉਸਦੀ ਕਰਮੋ ਨੂੰ ਵਿਆਹੁਣ ਦੀ ਫਿਕਰ ਪਹਿਲਾਂ ਨਾਲੋਂ ਬਹੁਤ ਘਟ ਗਈ ਹੋਵੇ ਤੇ ਉਹ ਬੇਫਿਕਰ ਜਿਹਾ ਜਾਪਦਾ ਸੀ ਤੇ ਆਖਰ ਚੰਦਰਾ ਇਸ ਦੁਨੀਆਂ ਨੂੰ ਹੀ ਅਲਵਿਦਾ ਆਖ ਗਿਆ। ਤਾਰੋ ਬੇਬੇ ਵੀਰੂ ਨਾਲ ਗੱਲੀਂ ਲੱਗ ਜਾਂਦੀ ਹੈ। ਚਲੋ ਮਾਤਾ ਜੀ, ਜੱਸੇ ਹੋਣਾਂ ਨੂੰ ਇਸ ਗੱਲ ਦਾ ਪਹਿਲਾਂ ਪਤਾ ਹੁੰਦਾ ਕਿ ਏਦਾਂ ਹੋਇਆ ਤਾਂ ਉਹਨਾਂ ਨੇ ਜ਼ਰੂਰ ਆਉਣਾ ਸੀ, ਪਰ ਉੱਥੇ ਤਾਂ ਕਿਸੇ ਗੱਲ ਦਾ ਪਤਾ ਨਹੀਂ। ਉਹਨਾਂ ਨੇ ਮੈਨੂੰ ਹੀ ਸੁਨੇਹਾ ਲਾਉਣ ਨੂੰ ਘੱਲਿਆ ਸੀ। ਮੈਂ ਵੀ ਹੁਣ ਸ਼ਹਿਰ ਜਾਂਦਾ ਹਾਂ ਤੇ ਪਿੰਡ ਜਾ ਕੇ ਜੱਸੇ ਨੂੰ ਸਾਰੀ ਗੱਲਬਾਤ ਦੱਸਦਾ ਹਾਂ। ਵੀਰੂ ਜਾਣ ਦੀ ਆਗਿਆ ਮੰਗਦਾ ਹੈ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।